ਨਾਮ ਪੁਨੀਤ ਸੈਣੀ ਭਾਜੀ।
ਪੁਨੀਤ ਸੈਣੀ ਜੀ, ਕਿਹੜੀ ਕੰਪਨੀ 'ਚ ਕੰਮ ਕਰਦੇ ਹੋ?
ਮੈਂ Blinkit 'ਚ ਕੰਮ ਕਰਦਾ ਜੀ।
ਠੀਕ ਹੈ, ਅੱਜ ਤੁਸੀਂ ਹੜਤਾਲ ਕੀਤੀ ਹੈ, ਕੰਮ ਠੱਪ ਰੱਖਿਆ, ਕੀ ਕਾਰਨ ਹੈ ਜੀ?
ਸਰ, ਇਹੀ ਕਾਰਨ ਆ, ਸਾਡੀਆਂ ਜਿਹੜੀਆਂ ਲੋੜਾਂ ਆ ਉਹ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ। ਲਗਾਤਾਰ ਆਪਾਂ 2 ਦਿਨ ਤੋਂ ਇਹ ਚੀਜ਼ ਕੰਮ ਕਰ ਰਹੇ ਹਾਂ, ਬਟ ਸਾਨੂੰ ਇਹਨਾਂ ਦੁਆਰਾ ਕਹਿ ਦਿੱਤਾ ਜਾਂਦਾ ਕਿ ਇਹ ਅੱਧੇ ਘੰਟੇ ਦਾ ਟਾਈਮ ਦਿਓ, ਘੰਟੇ ਦਾ ਟਾਈਮ ਦਿਓ, ਬਟ ਸਾਡਾ ਜਿਹੜੀਆਂ ਮੰਗਾਂ ਆ ਸੇਮ ਅੱਜ ਵੀ ਉਹੀ ਆ ਕਿ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ।
ਕਿਹੜੀਆਂ ਮੰਗਾਂ ਜੀ?
ਸਾਡੀ ਸਰ ਪਹਿਲਾਂ ਤੁਹਾਨੂੰ ਦੱਸਿਆ ਆਰਡਰ ਅਰਨਿੰਗ ਸੀਗੀ, ਪਹਿਲਾਂ ਸਾਨੂੰ ਐਕਸਟਰਾ ਆਫਰ ਮਿਲਦੀ ਹੁੰਦੀ ਸੀਗੀ, ਉਹ ਸਾਨੂੰ ਮਿਲਣੀ ਬੰਦ ਹੋ ਗਈ। ਚਲੋ ਅਸੀਂ ਫਿਰ ਵੀ ਐਗਰੀ ਹੋ ਗਏ, ਚਲੋ ਠੀਕ ਆ, ਘਰ ਦਾ ਗੁਜ਼ਾਰਾ ਕਰਨਾ, ਚਲੋ ਆਰਡਰ ਅਰਨਿੰਗ ਚੱਲਦੀ ਪਈ ਆ, ਚਲੋ ਠੀਕ ਆ। ਆਰਡਰ ਅਰਨਿੰਗ ਦੇ ਵਿੱਚ ਹੁਣ ਸਰ ਆਰਡਰ ਅਰਨਿੰਗ ਵੀ ਘਟਾ ਦਿੱਤੀ ਇਹਨਾਂ ਨੇ। ਆਰਡਰ ਅਰਨਿੰਗ ਦੇ ਵਿੱਚ ਸਾਡਾ ਪੂਰਾ 12 ਘੰਟੇ ਕੰਮ ਕਰਕੇ 700 800 ਰੁਪਇਆ ਬਣਦਾ, ਜਿੱਥੋਂ 200 250 ਰੁਪਇਆ ਸਾਡਾ ਤੇਲ ਦਾ ਖਰਚਾ ਆ। ਉਹਦੇ ਵਿੱਚੋਂ ਸਾਡੇ ਮੋਟਰਸਾਈਕਲ ਦੀ ਸਰਵਿਸ ਵੀ 15 ਦਿਨਾਂ ਬਾਅਦ ਹੋਣੀ ਆ। ਮੋਟਰਸਾਈਕਲ ਦੇ ਰਸਤੇ ਦੇ ਵਿੱਚ ਰੱਬ ਨਾ ਕਰੇ ਇਨ ਕੇਸ ਕੋਈ ਵੀ ਪ੍ਰੋਬਲਮ ਹੋ ਜਾਵੇ, ਉਹ ਵੀ ਅਸੀਂ ਫੇਸ ਕਰਨੀ ਆ। ਤੇ ਬਾਕੀ ਸਰ ਕਈ ਵੇਲੇ ਕਸਟਮਰ ਇਦਾਂ ਹੁੰਦਾ ਕਿ 2-2 ਘੰਟੇ ਇੱਕ ਅੱਗੇ ਫੋਨ ਨਹੀਂ ਚੱਕਦਾ, ਸਾਡਾ ਉੱਥੇ ਘੰਟਾ ਡੇਢ ਘੰਟਾ ਉੱਥੇ ਖਰਾਬ ਹੋ ਜਾਂਦਾ। ਆਟੋ ਕੈਂਸਲੇਸ਼ਨ ਤੇ ਘੱਟੋ ਘੱਟ 20 ਤੋਂ 25 ਮਿੰਟ ਲੱਗਦੇ ਆ ਉੱਥੇ, ਅਸੀਂ 20 25 ਮਿੰਟ ਬਾਹਰ ਧੁੱਪੇ ਖੜੇ ਉਹੀ ਚੀਜ਼ ਨੂੰ ਕਰਦੇ ਫੋਨ ਕਰਦੇ।
ਤੁਹਾਡੇ ਦੱਸਣ ਮੁਤਾਬਕ ਐਕਸਟਰਾ ਅਰਨਿੰਗ ਤੋਂ ਇਲਾਵਾ ਆਰਡਰ ਅਰਨਿੰਗ ਵੀ ਘਟਾ ਦਿੱਤੀ ਗਈ ਹੈ, ਰੀਜ਼ਨ ਕੀ ਦੱਸਦੇ ਨੇ?
ਰੀਜ਼ਨ ਉਹ ਇਹੀ ਦੱਸਦੇ ਆ ਸਰ ਕਿ ਜੋ ਕੰਪਨੀ ਦੇ ਦੁਆਰਾ ਪਿੱਛੋਂ ਗਾਈਡਲਾਈਨ ਆਏਗੀ, ਆਪਾਂ ਉਹੀ ਤੁਹਾਨੂੰ ਅੱਗੇ ਪ੍ਰੋਵਾਈਡ ਕਰ ਸਕਦੇ ਆ, ਅਸੀਂ ਹੋਰ ਕੁਝ ਨਹੀਂ ਦੇ ਸਕਦੇ। ਬਟ ਸਰ ਆਪਾਂ ਆਪਣੀ ਉਹੀ ਆਰਡਰ ਅਰਨਿੰਗ ਹੀ ਮੰਗਦੇ ਹਾਂ, ਅਸੀਂ ਐਕਸਟਰਾ ਤਾਂ ਕੁਝ ਮੰਗ ਹੀ ਨਹੀਂ ਰਹੇ। ਜੋ ਸਾਡਾ ਪਹਿਲਾਂ ਚੱਲਦਾ ਸੀ ਆਰਡਰ ਅਰਨਿੰਗ, ਅਸੀਂ ਉਹੀ ਮੰਗਦੇ ਹਾਂ। ਆਫਰ ਨਹੀਂ ਦੇਣੀ ਠੀਕ ਆ, ਓਕੇ, ਆਪਾਂ ਨਹੀਂ ਕਹਿ ਰਹੇ ਕਿ ਐਕਸਟਰਾ ਕੁਝ ਨਾ ਦਿਓ, ਬਟ ਜਿਹੜਾ ਆਰਡਰ ਅਰਨਿੰਗ ਜੋ ਪਹਿਲਾਂ ਚੱਲਦੀ ਸੀਗੀ ਉਹੀ ਸਾਨੂੰ ਦੇ ਦਿਓ। ਅਸੀਂ ਸਾਡੀ ਜਿਹੜੀ ਟੀਮ ਆ ਉਹ ਇਸ ਚੀਜ਼ ਦੇ ਦੁਬਾਰਾ ਆਈਡੀਆਂ ਔਨ ਕਰ ਦੇਗੀ, ਸੈਟੀਸਫਾਈਡ ਆ।
ਮੈਂ ਤੁਹਾਡਾ ਕਮਲ ਕੁਮਾਰ ਜੀ, ਕਹਿਣਾ ਕਿ ਹੁਣ ਕੰਮ ਪ੍ਰਭਾਵਿਤ ਹੁੰਦਾ, ਐਕਸਟਰਾ ਅਰਨਿੰਗ ਬੰਦ ਕਰ ਦਿੱਤੀ, ਆਰਡਰ ਅਰਨਿੰਗ ਘਟਾ ਦਿੱਤੀ ਗਈ ਹੈ, ਤੇ ਹੋਰ ਕੀ ਕੀ ਤੁਸੀਂ ਕਹਿਣਾ ਚਾਹੁੰਦੇ ਹੋ?
ਕਮਲ ਕੁਮਾਰ। ਹਾਂਜੀ। ਇੱਕ ਸਰ ਇਹ ਹੈ ਨਾ, ਜੁਆਇਨਿੰਗਾਂ ਨਹੀਂ, ਜਿਹੜੇ ਨਿਊ ਭਰਤੀ ਆ ਰਹੀ ਹੈ ਨਾ, ਇਹਨਾਂ ਤੋਂ ਹੈਗਾ ਹੁਸਿ਼ਆਰਪੁਰ ਵਿੱਚ ਕੰਮ ਘੱਟ ਆ, ਬੰਦੇ ਜ਼ਿਆਦਾ ਵਾ, ਤੇ ਇਹ ਬੰਦੇ ਹੋਰ ਭਰਤੀ ਕਰੀ ਜਾਂਦੇ ਪਏ, ਕਰੀ ਜਾਂਦੇ ਪਏ ਆ। ਤੇ ਉਸ ਤੋਂ ਬਾਅਦ ਇਹ ਕਹਿੰਦੇ ਕਿ ਪੂਰੇ ਪੰਜਾਬ 'ਚ ਇੱਕੋ ਰੇਟ ਚੱਲਦਾ। ਆਪਾਂ ਲੁਧਿਆਣੇ ਦੇ ਸਕਰੀਨਸ਼ਾਟ ਮੰਗਾਏ, ਉਹਨਾਂ ਦੇ ਸਕਰੀਨਸ਼ਾਟ ਉਹਨਾਂ ਨੂੰ ਨਾ ਜਾਣੀ ਕਿ 4.2 ਕਿਲੋਮੀਟਰ ਦੇ 54 ਰੁਪਏ ਮਿਲੇ ਪਏ ਆ। ਇੱਥੇ ਮੈਂ 4.2 ਕਿਲੋਮੀਟਰ ਦੇ ਆਰਡਰ ਲਾ ਕੇ ਆਇਆ, ਮੈਨੂੰ 33 ਰੁਪਏ ਮਿਲੇ ਸੀਗੇ।
ਤੇ ਤੁਹਾਨੂੰ ਇੱਥੇ ਪਰ ਕਿਲੋਮੀਟਰ ਕਿੰਨੇ ਪੈਸੇ ਮਿਲ ਰਹੇ ਜੀ?
ਉਹੀ ਇਹਨਾਂ ਨੇ ਪਹਿਲਾਂ ਮਿਲਦੇ ਸੀਗੇ 12 ਤੋਂ 13 ਰੁਪਏ, ਹੁਣ ਮੇਰੇ ਖਿਆਲ ਨਾਲ 8, 7, ਬੜੀ ਹੱਦ 9 ਰੁਪਏ।
ਘਟਾ ਕਿਉਂ ਦਿੱਤੇ ਆ, ਕਾਰਨ ਕੀ ਦੱਸਦੇ ਜਦੋਂ ਤੁਸੀਂ ਗੱਲਬਾਤ ਕਰਦੇ ਹੋ?
ਬਸ ਇਹ ਨਹੀਂ ਸਰ, ਸਾਨੂੰ ਹੁਣ ਇਹ ਨਹੀਂ ਆਪਾਂ ਪੱਕਾ ਕਹਿ ਸਕਦੇ ਕਿਸ ਕਾਰਨ ਕਰਕੇ ਘਟਾਏ ਪਏ ਆ।
ਤੁਸੀਂ ਕਹਿੰਦੇ ਕੰਪਨੀ ਦੇ ਪ੍ਰਬੰਧਕ ਵੀ ਆਉਂਦੇ ਆ।
ਇਹ ਇਹੀ ਗੱਲ ਕਹਿੰਦੇ ਪਿੱਛੋਂ ਜੋ ਸਾਨੂੰ ਸ਼ੋਅ ਹੁੰਦਾ ਉਹੀ ਆਪਾਂ ਦੇਣਾ ਤੁਹਾਨੂੰ।
ਆਰਡਰ ਕਿੰਨੇ ਕਿਲੋਮੀਟਰ ਤੱਕ ਆਰਡਰ ਕਵਰ ਕਰਦੇ ਹੋ ਤੁਸੀਂ?
ਅਸੀਂ 5 ਕਿਲੋਮੀਟਰ।
ਉਸ ਤੋਂ ਐਕਸਟਰਾ ਵੀ ਇਹ ਕਰਵਾ ਦਿੰਦੇ ਆ, ਫਿਰ ਭੇਜ ਦਿੰਦੇ ਆ?
ਹਾਂਜੀ, ਐਕਸਟਰਾ ਭੇਜਦੇ ਆ।
ਉਹਦੇ ਪੈਸੇ ਦਿੰਦੇ ਆ ਜੀ ਫਿਰ?
ਹਾਂ ਨਹੀਂ, ਇਹ ਕਹਿੰਦੇ ਆ ਕਿ ਤੁਸੀਂ ਜਦੋਂ ਕਸਟਮਰ ਕੇਅਰ ਨੂੰ ਆਪਾਂ ਕੋਲ ਲਾਉਂਦੇ ਆ, ਕਹਿੰਦੇ ਤੁਸੀਂ ਜਾਓ ਆਰਡਰ ਦੇ ਕੇ ਆਓ ਤੇ ਤੁਹਾਨੂੰ ਐਕਸਟਰਾ ਪੈਸੇ ਮਿਲਣਗੇ। ਉਸ ਤੋਂ ਬਾਅਦ ਸਾਨੂੰ ਐਕਸਟਰਾ ਪੈਸਾ ਕੋਈ ਨਹੀਂ ਮਿਲਦਾ।
ਹੁਣ ਆਈਡੀਆਂ ਬੰਦ ਰੱਖੀਆਂ ਗਈਆਂ ਤੁਹਾਡੇ?
ਆਪਾਂ ਹਾਂਜੀ, ਬੰਦ।
ਤੇ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਹੈ ਸਾਡੀ ਆਰਡਰ ਅਰਨਿੰਗ ਹੈ ਜਿਹੜੀ ਉਹ ਵਧਾ ਦਿੱਤੀ ਜਾਵੇ। ਸਾਡੀ ਜਿਹੜਾ ਦਿਹਾੜੀ ਜਿਹੜੀ ਪਹਿਲਾਂ ਸਾਡੀ ਪੈਂਦੀ ਸੀਗੀ ਉਹ ਪਵੇ, ਆਪਾਂ ਬੰਦ ਨਹੀਂ ਕਰਾਂਗੇ ਕਦੀ ਵੀ।
ਹੁਣ ਆਈਡੀਆਂ ਬੰਦ ਰੱਖੀਆਂ ਜੀ?
ਹਾਂਜੀ, ਬੰਦ ਰੱਖੀ।
ਤੇ ਹੁਣ ਜਦੋਂ ਤੱਕ ਮੰਗਾਂ ਨਹੀਂ ਹੁੰਦੀਆਂ ਫਿਰ ਕੰਮ ਬੰਦ ਰੱਖਿਆ ਜਾਵੇਗਾ ਜੀ?
ਬੰਦ ਰੱਖਿਆ ਜਾਵੇ।